ਸਰਦਾਰ ਗੁਰਜੀਤ ਸਿੰਘ ਜੀ ਦੇ ਨਿਵਾਸ ਤੇ ਇਕੱਤਰ ਹੋਏ ਹਾਂ। ਮੇਰੇ ਨਾਲ ਸਾਡੇ ਇੱਥੇ ਇਲਾਕੇ ਦੇ ਸਾਬਕਾ MLA ਸਰਦਾਰ ਤਰਲੋਚਨ ਸਿੰਘ ਸੂਨ ਸਾਹਿਬ, ਸਤਵੀਰ ਜੀ, ਡਾਕਟਰ ਸਾਹਿਬ, ਸਰਪੰਚ ਸਾਹਿਬ ਤੇ ਹੋਰ ਸਾਰੇ ਆਗੂ ਸਾਹਿਬਾਨ, ਸਾਹਮਣੇ ਸਾਰੇ ਸਤਿਕਾਰਤ ਬਜ਼ੁਰਗੋ, ਸਤਿਕਾਰਤ ਮੇਰੀਆਂ ਮਾਤਾਓ, ਨੌਜਵਾਨ ਵੀਰੋ, ਫਤਿਹ ਦੀ ਸਾਂਝ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਮੈਂ ਆ ਰਿਹਾ ਸੀ, ਮੈਨੂੰ ਦੱਸਿਆ ਕਿ ਭਾਜੀ ਕੈਨੇਡਾ ਰਹਿੰਦੇ ਹੈ ਤੇ ਪਰ ਭਾਜੀ ਵੱਲੋਂ ਕਈ ਸਾਲਾਂ ਤੋਂ ਹਰ ਸਾਲ ਉਰੇ ਵਧੀਆ ਵੱਡੇ ਪੱਧਰ ਤੇ ਖੇਡਾਂ ਕਰਾਈਆਂ ਜਾਂਦੀਆਂ। ਔਰ ਇਹ ਮੈਨੂੰ ਦੱਸਿਆ ਕਿਸ ਨੇ ਕਿ ਕਿਲ੍ਹਾ ਰਾਏਪੁਰ ਵਰਗੀਆਂ ਖੇਡਾਂ ਦੇ ਬਰਾਬਰ ਦੀਆਂ ਖੇਡਾਂ ਹੈ। ਤੇ ਹੁਣ ਸ਼ਾਇਦ ਭਾਜੀ ਜ਼ਿਆਦਾ ਉੱਧਰ ਰਹਿਣ ਲੱਗ ਗਏ, ਤਾਂ ਹੁਣ ਖੇਡਾਂ ਤਾਂ ਹੁੰਦੀਆਂ ਪਰ ਉਨੇ ਵੱਡੇ ਪੱਧਰ ਤੇ ਨਹੀਂ ਹੁੰਦੀਆਂ ਜਿੰਨੇ ਵੱਡੇ ਪੱਧਰ ਤੇ ਹੁੰਦੀਆਂ ਸੀ।
ਦੁਬਾਰਾ ਕੀ ਕੀਤੀ ਹੋਈ?
ਉਹ ਦੁਬਾਰਾ ਕਰ ਲਓ, ਭਾਵੇਂ ਸਰਦੀਆਂ 'ਚ ਕਰ ਲਿਆ ਕਰੋ। ਮੈਂ ਕਿਹਾ ਭਾਵੇਂ ਸਰਦੀਆਂ 'ਚ ਕਰ ਲਿਆ ਕਰੋ। ਹੈਂ ਨਾ, ਮੈਂ ਕਿਹਾ ਜਦੋਂ ਉਰੇ ਹੋਣ, ਗੱਲ ਤਾਂ ਇੰਨੀ ਕੁ ਹੈ, ਕਿਉਂਕਿ ਜਿਹੜੀਆਂ ਪੰਜਾਬ ਦੇ ਨਾਲ ਚੀਜ਼ਾਂ ਜੁੜੀਆਂ ਨਾ, ਉਹ ਚੱਲਦੀਆਂ ਰਹਿਣੀਆਂ ਚਾਹੀਦੀਆਂ। ਤੇ ਜੇ ਅੱਜ ਕਿਲ੍ਹਾ ਰਾਏਪੁਰ ਦਾ ਨਾਮ ਹੈ, ਤਾਂ ਉਹ ਫਿਰ ਜਿਹੜਾ ਆਪਣੇ ਇਸ ਇਲਾਕੇ ਦਾ ਨਾਮ ਹੈ, ਉਹ ਵੀ ਫਿਰ ਗੂੰਜਦਾ ਰਹਿਣਾ ਚਾਹੀਦਾ। ਅੱਛਾ, ਜਦੋਂ ਆਪਾਂ ਬਾਹਰ ਚਲੇ ਜਾਂਦੇ ਹਾਂ, ਆਪਾਂ ਨੂੰ ਪੈਸੇ ਪੂਸੇ ਦਾ ਵੈਸੇ ਪਰਵਾਹ ਨਹੀਂ ਹੁੰਦੀ।
ਹਾਂਜੀ।
ਠੀਕ ਹੈ ਗੱਲ ਕਿ ਗਲਤ ਹੈ? ਤਾਂ ਫਿਰ ਜਿਹੜੇ ਜਿਹੜੇ ਕੰਮ ਨਾਲ ਆਪਣਾ ਨਾਮ ਜੁੜਿਆ ਹੋਵੇ, ਫਿਰ ਉਹ ਕੰਮ ਤਾਂ ਦੱਬ ਕੇ ਕਰਨਾ ਚਾਹੀਦਾ ਨਾ, ਤਾਂ ਕਿ ਉੱਥੋਂ ਦਾ ਆਪਾਂ ਪਿੱਛੇ ਨਾ ਰਹੀਏ।
ਬਿਲਕੁਲ।
ਬਿੰਨੀ ਪੇਂਡੂ ਓਲੰਪਿਕ ਨਾਲ ਮਸ਼ਹੂਰ।
ਹੁੰਦਾ ਹੈ। ਇਹਦੇ ਨਾਲ ਜਿਹੜੇ ਆਪਣੇ ਇਲਾਕੇ ਦੀਆਂ ਜੜ੍ਹਾਂ ਹੁੰਦੀਆਂ ਨਾ, ਇਹ ਜੜ੍ਹਾਂ ਦੇ ਵਿੱਚ ਵੀ ਲੋਕ ਜੁੜੇ ਰਹਿੰਦੇ ਆ। ਤੇ ਲੋਕਾਂ ਨੂੰ ਦੇਖੋ, ਸਾਡੇ ਵੀ ਨਾ ਪਿੰਡ ਪੀਰ ਬਾਬਾ ਜੀ ਦੀ ਸਮਾਧ ਤੇ ਮੱਥਾ ਟੇਕਣ ਜਾਂਦੇ ਸੀ, ਮਿੱਟੀ ਕੱਢਣ ਜਾਂਦੇ ਸੀ ਜਦੋਂ ਸਾਡੇ ਉੱਥੇ ਮੇਲਾ ਭਰਦਾ ਸੀ, ਤੇ ਛੋਟੇ ਹੁੰਦੇ ਜਾਇਆ ਕਰਦੇ ਸੀ। ਤੇ ਮੇਰੇ ਬਜ਼ੁਰਗਾਂ ਦਾ ਜਦੋਂ ਅਕਾਲ ਚਲਾਣਾ ਹੋਇਆ, ਉਦੋਂ ਮੇਰੇ ਮਨ 'ਚ ਆਇਆ, ਯਾਰ 3 ਦਿਨ ਦਾ ਮੇਲਾ ਭਰਦਾ, ਉਰੇ ਮੈਡੀਕਲ ਕੈਂਪ ਲਾਉਣਾ ਚਾਲੂ ਕਰੋ, ਵੀ ਪੀਰ ਬਾਬਾ ਜੀ ਦੇ ਉਰੇ ਸੰਗਤ ਮੇਲੇ ਤੇ ਆਉਂਦੀ ਹੈ, ਉਰੇ ਮੈਡੀਕਲ ਕੋਈ ਬਿਮਾਰ ਹੁੰਦਾ ਗਰੀਬ ਪਿੰਡਾਂ ਦਾ, ਇਹਦੇ ਵਾਸਤੇ ਕੰਮ ਚਾਲੂ ਕਰੋ। ਅਸੀਂ 2005 'ਚ ਮੈਡੀਕਲ ਕੈਂਪ ਲਾਉਣੇ ਸ਼ੁਰੂ ਕੀਤੇ ਉੱਥੇ, ਅੱਖਾਂ ਦਾ, ਚਮੜੀ ਦਾ, ਜੇ ਕਿਸੇ ਦੇ ਅੱਖ ਦੇ ਵਿੱਚ ਲੈਂਸ ਪੈਣਾ, ਲੈਂਸ ਦਾ, ਭਾਵੇਂ ਲੈਂਸ ਹਸਪਤਾਲ 'ਚ ਪੈਂਦਾ ਸੀ, ਅਸੀਂ ਉਹਨਾਂ ਨੂੰ ਪੇਸ਼ੈਂਟ ਨੂੰ ਉੱਥੇ ਲੈ ਕੇ ਜਾਂਦੇ ਸੀ। ਅੱਜ 20, ਮਤਲਬ ਆਲਮੋਸਟ 20 ਸਾਲ ਹੋ ਗਏ। ਅਸੀਂ ਪਹਿਲਾਂ ਉੱਥੋਂ 3 ਦਿਨ ਦੇ ਕੈਂਪ ਤੋਂ ਚਾਲੂ ਕੀਤਾ, ਉਹ ਮੇਲੇ ਦੇ ਕੈਂਪ ਨੂੰ ਮੇਲੇ ਤੋਂ ਚਾਲੂ ਕੀਤਾ। ਫਿਰ ਅਸੀਂ ਉਹ ਉਸ ਆਪਣੇ ਸਮਾਜ ਸੇਵਾ ਨੂੰ ਪਿੰਡਾਂ 'ਚ ਵਾੜਤਾ ਔਰ ਪਿੰਡਾਂ 'ਚ ਵੀ ਗਰੀਬਾਂ ਦੀਆਂ ਬਸਤੀਆਂ 'ਚ ਵਾੜਤਾ, ਵੀ ਜੇ ਮੈਡੀਕਲ ਕੈਂਪ ਲਾਉਣਾ ਤਾਂ ਗਰੀਬ ਦੀ ਬਸਤੀ ਵਿੱਚ ਜਿਹੜੀ ਧਰਮਸ਼ਾਲਾ ਉੱਥੇ ਜਾ ਕੇ ਲਾਉਣਾ, ਭਾਵੇਂ ਉੱਥੇ ਸਹੂਲਤ ਘੱਟ ਹੋਵੇ।
ਉਹ ਇਸ ਕਰਕੇ ਕੀਤਾ ਕਿ ਸਾਡੇ ਮਨ 'ਚ ਇਹ ਸੀ ਕਿ ਜਿਹੜੇ ਸਭ ਤੋਂ ਜ਼ਿਆਦਾ ਗਰੀਬ ਲੋਕ ਆ, ਜਿਹੜੇ ਮੈਡੀਕਲ ਕੈਂਪ ਤੋਂ ਸਹੂਲਤ ਲੈ ਸਕਦੇ ਆ, ਉਹ ਲੋਕ ਤਾਂ ਪਿੰਡ ਦੇ ਦੂਜੇ ਪਾਸੇ ਤੋਂ ਇੱਧਰਲੇ ਪਾਸੇ ਵੀ ਨਹੀਂ ਆ ਸਕਦੇ ਆਪਣਾ ਇਲਾਜ ਵਾਸਤੇ ਦਵਾਈ ਲੈ ਲਈ, ਕਿਉਂਕਿ ਉਹਦਾ ਦਿਹਾੜੀ ਘੱਟ ਜੂ ਵਿਚਾਰੇ ਦੀ, ਕਿਉਂਕਿ ਉਹਨੇ ਤਾਂ ਖੇਤ 'ਚ ਦਿਹਾੜੀ ਕਰਨੀ ਹੈ। ਤੋਂ ਘੱਟੋ ਘੱਟ ਜਿਹੜੇ ਕੈਂਪ ਦਾ ਲਾਹਾ ਲੈਣਾ ਤਾਂ ਜਿੰਨਾ ਨੇੜੇ ਉਹਦੇ ਹੋਊਗਾ ਕੈਂਪ, ਉਹ ਉੱਥੇ ਉਹਦਾ ਫਾਇਦਾ ਲੈ ਸਕੂਗਾ। ਕਿਉਂਕਿ ਸਾਡਾ ਮਕਸਦ ਤਾਂ ਇੱਕੋ ਇੱਕ ਹੁੰਦਾ ਕਿ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਅਸੀਂ ਫਾਇਦਾ ਕਰ ਸਕੀਏ। ਸੋ ਇਸ ਕਰਕੇ ਉਹ ਇਹ ਗੱਲ ਜੜ੍ਹਾਂ ਤੋਂ ਜੁੜਨ ਦੀ ਗੱਲ ਨਾਲ ਗੱਲ ਮੇਰੇ ਧਿਆਨ 'ਚ ਆ ਗਈ। ਮਕਸਦ ਇਹ ਹੈ, ਪਹਿਲੀ ਗੱਲ ਤਾਂ ਕੋਈ ਚੀਜ਼ ਨੂੰ ਆਪਾਂ ਸ਼ੁਰੂ ਕਰਦੇ ਹਾਂ, ਉਹਨੂੰ ਬਣਨ 'ਚ ਕਈ ਸਾਲ ਲੱਗ ਜਾਂਦੇ। ਬੰਦ ਤਾਂ ਜਦ ਮਰਜ਼ੀ ਕਰ ਲਓ, ਪਰ ਕਈ ਸਾਲਾਂ ਦੀ ਜਿਹੜੀ ਤੁਹਾਡੀ ਚਲਾਈ ਹੋਈ ਚੀਜ਼ ਦਾ ਜਿਹੜਾ ਨਾਂ ਹੈ, ਉਹ ਬੰਦ ਨਹੀਂ ਹੋਣਾ ਚਾਹੀਦਾ, ਅੱਗੇ ਜਾਣਾ ਚਾਹੀਦਾ। ਉਹਦੇ ਨਾਲ ਆਪਣੀ ਵੀ ਕਾਇਮ ਰਹਿੰਦੀ ਹੈ ਸਰਦਾਰੀ ਤੇ ਆਪਣਾ ਜਿਹੜੀ ਲੋਕਾਂ ਦੇ ਮਨ 'ਚ ਹੁੰਦੀ ਹੈ ਵੀ ਇਹ ਉਹ ਖੇਡਾਂ ਕਰਾਉਂਦੇ ਆ ਬਹੁਤ ਜੀ, ਤਾਂ ਉਹ ਕੰਮ ਚੱਲਦਾ ਰਹਿੰਦਾ। ਔਰ ਜੇ ਵੋਟ ਦੀ ਤਾਕਤ ਇਸ ਵਾਰ ਚਲੀ ਗਈ ਤਾਂ ਫਿਰ ਦੁਬਾਰਾ ਆਉਣੀ ਨਹੀਂ, ਕਿਉਂਕਿ ਮਕਸਦ ਤਾਂ ਇਹ ਹੈ ਨਾ ਕਿ ਬੀਜੇਪੀ ਨੇ ਜੋ ਕਾਰਗੁਜ਼ਾਰੀ ਰੱਖੀ ਹੈ, ਕਿਉਂਕਿ ਦੇਸ਼ 'ਚ ਦੋ ਪਾਰਟੀ ਹੈ, ਬੀਜੇਪੀ ਤੇ ਕਾਂਗਰਸ, ਤੇ ਨਾਲੇ ਕਾਂਗਰਸ ਦੇ ਨਾਲ ਹੁਣ ਅਲਾਇੰਸ ਪਾਰਟਨਰ ਹੈ। ਮਕਸਦ ਇੱਕੋ ਹੀ ਹੈ। ਤੁਸੀਂ ਹੁਣ ਵੀ ਦੇਖੋਗੇ, ਮਹਾਗਠਬੰਧਨ ਦੀ ਜਿਹੜੀ ਸਰਕਾਰ ਬਣਨ ਜਾ ਰਹੀ ਹੈ ਦਿੱਲੀ, ਉੱਥੇ 125 ਸੀਟਾਂ ਘੱਟੋ ਘੱਟ ਕਾਂਗਰਸ ਦੀਆਂ ਹੀ ਹੋਣਗੀਆਂ, 150 ਤੇ ਵੀ ਪਹੁੰਚ ਸਕਦੀਆਂ। ਸਰਕਾਰ ਉੱਥੇ ਗਠਬੰਧਨ ਦੀ ਬਣਨੀ ਹੈ, ਤੁਹਾਡੇ ਸਾਹਮਣੇ ਆ ਜਾਊਗਾ। ਲੋਕਾਂ ਨੇ ਆਪਣਾ ਮਨ ਦਾ ਫੈਸਲਾ ਕਰ ਲਿਆ। ਜਿੰਨੇ ਸੂਬਿਆਂ 'ਚ ਚੋਣਾਂ ਹੋਈਆਂ, ਜਿੰਨੇ ਸੂਬੇ ਚੋਣਾਂ ਹੋਈਆਂ, ਲੋਕਾਂ ਨੇ ਕਾਂਗਰਸ ਦੇ ਹੱਕ 'ਚ ਫਤਵਾ ਦਿੱਤਾ ਹੈ, ਲੋਕਾਂ ਨੇ ਬੀਜੇਪੀ ਦੇ ਹੱਕ 'ਚ ਫਤਵਾ ਨਹੀਂ ਦਿੱਤਾ। ਇਹ ਠੀਕ ਕਹਿ ਕੇ ਗਏ ਆ ਪਾਲਾ ਜੀ। ਪੂਰਾ ਨਾਮ ਕੀ ਸੀ ਭਾਜੀ?
ਹਰਪਾਲ ਸਿੰਘ।
ਹਰਪਾਲ ਜੀ, ਹਰਪਾਲ ਜੀ ਠੀਕ ਕਹਿ ਕੇ ਗਏ ਹੈ। ਇਹ ਅੱਜ ਸਾਨੂੰ ਸਾਰਿਆਂ ਨੂੰ, ਇਹ ਸਾਡੇ ਸਾਰਿਆਂ ਦੇ ਹੋਂਦ ਦੀ ਲੜਾਈ ਹੈ ਔਰ ਇਹ ਗੱਲ ਦਾ ਸੁਨੇਹਾ ਆਪਾਂ ਸਭ ਨੇ ਦੇਣਾ ਹੈ। ਆਪਾਂ ਉਰੇ ਤਾਂ ਥੋੜੇ ਜਿਹੇ ਲੋਕ ਬੈਠੇ ਹਾਂ। ਜਦੋਂ ਅਸੀਂ ਆਪਣਾ ਮਨ ਬਣਾ ਕੇ ਜਾਵਾਂਗੇ, ਜੇ ਸਾਨੂੰ ਇਸ ਗੱਲ ਦਾ ਵਿਸ਼ਵਾਸ ਹੋਊਗਾ, ਤਾਂ ਅਸੀਂ ਜਾ ਕੇ ਬਾਹਰ ਲੋਕਾਂ ਨੂੰ ਸਮਝਾ ਕੇ ਗੱਲ ਕਰ ਸਕਦੇ ਹਾਂ। ਔਰ ਦੂਜੀ ਗੱਲ ਇਹਦੇ 'ਚ ਇਹ ਹੈ, ਆਰਮੀ ਦੀ ਭਰਤੀ, ਪੱਕੀ ਭਰਤੀ, ਉਹ ਬੀਜੇਪੀ ਨੇ ਬੰਦ ਕਰਤੀ। 750 ਕਿਸਾਨ ਸ਼ਹੀਦ ਹੋਇਆ ਤਾਂ ਤਿੰਨ ਕਾਲੇ ਕਾਨੂੰਨ ਵਾਪਸ ਲਿੱਤੇ। ਬੀਜੇਪੀ ਦੀ ਸਰਕਾਰ ਨੇ ਮਹਿੰਗਾਈ ਕਿੰਨੀ ਕਰਤੀ, ਉਹ ਤੁਹਾਨੂੰ ਪਤਾ ਹੈ। ਸਿਲੰਡਰ, ਪੈਟਰੋਲ, ਡੀਜ਼ਲ, ਦਾਲਾਂ, ਤੇਲ, ਕੋਈ ਚੀਜ਼ ਚੱਕ ਲਓ। ਅਮੀਰ ਕੌਣ ਹੋ ਰਿਹਾ? ਅਡਾਨੀ। ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਕਿਹਾ ਵੀ ਉਹ ਤੇ ਪਰਚਾ ਦਿਓ, ਆਮ ਆਦਮੀ ਨੇ ਉਹਤੇ ਪਰਚਾ ਤੱਕ ਨਹੀਂ ਦਿੱਤਾ। ਇਹਦਾ ਮਤਲਬ ਹੈ ਕਿ ਨਾ ਤਾਂ ਆਮ ਆਦਮੀ ਪਾਰਟੀ ਸਾਡੇ ਹੱਕ 'ਚ ਨਾਰਾ ਮਾਰ ਰਹੀ ਹੈ ਕਿਸਾਨ ਦੇ, ਤੇ ਨਾ ਬੀਜੇਪੀ ਮਾਰ ਰਹੀ ਹੈ। ਤੇ ਸਾਡੀ ਜ਼ਰੂਰਤ ਇਹ ਹੈ ਕਿ ਅਸੀਂ ਇਹ ਦੇਖਣਾ ਕਿ ਕਿਹੜੇ ਲੋਕ ਹੈ ਆਉਣ ਵਾਲੇ ਸਮੇਂ 'ਚ ਜਿਹੜੀ ਪਾਰਟੀ ਲੋਕਾਂ ਦੀ ਗੱਲ ਕਰ ਸਕਦੀ ਹੈ। ਤੁਸੀਂ ਦੇਖੋ, ਅੱਜ ਕਾਂਗਰਸ ਪਾਰਟੀ ਕੀ ਵਾਅਦਾ ਕਰ ਰਹੀ ਹੈ ਕਿ ਸਭ ਤੋਂ ਪਹਿਲਾਂ ਅਸੀਂ ਸਰਕਾਰ ਬਣਨ ਤੋਂ ਬਾਅਦ ਕਿਸਾਨ ਭਰਾਵਾਂ ਦੀ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਬਣਾ ਕੇ ਇਸ ਦੇਸ਼ 'ਚ ਰੱਖਾਂਗੇ, ਤਾਂ ਕਿ ਸਾਰੇ ਦੇਸ਼ ਦਾ ਕਿਸਾਨ ਮਜ਼ਬੂਤ ਹੋ ਸਕੇ।
ਦੂਜੀ ਗੱਲ ਹੋ ਰਹੀ ਹੈ ਕਿ ਨਰੇਗਾ ਦੀ ਦਿਹਾੜੀ ਨੂੰ 400 ਰੁਪਏ ਤੇ ਲੈ ਕੇ ਜਾਈਏ। ਤੀਜੀ ਗੱਲ ਹੋ ਰਹੀ ਹੈ, ਤੀਜਾ ਵਾਅਦਾ ਹੋ ਰਿਹਾ ਹੈ ਕਿ ਜਿੰਨੀ ਮਹਿੰਗਾਈ ਹੋ ਗਈ, ਇਸ ਨੂੰ ਸਸਟੇਨ ਕਰਨ ਵਾਸਤੇ ਹਰ ਘਰ ਨੇ ਰੋਟੀ ਤਾਂ ਖਾਣੀ ਹੈ। 8,500 ਰੁਪਇਆ, 8500 ਰੁਪਇਆ ਹਰ ਘਰ ਦੀ ਵੱਡੀ ਬੇਬੇ ਨੂੰ ਹਰ ਮਹੀਨੇ ਦਿੱਤੀ ਜਾਵੇ ਤਾਂ ਕਿ ਲੋਕ ਆਪਣਾ ਰੋਟੀ ਪਾਣੀ ਚਲਾ ਸਕਣ। ਜਿੰਨੇ ਬੱਚੇ ਸਾਡੇ ਪੜ੍ਹੇ ਲਿਖੇ ਹੈ ਔਰ ਬੇਰੋਜ਼ਗਾਰ ਹੈ, ਉਹ ਸਾਰੇ ਬੱਚਿਆਂ ਨੂੰ, ਗਰੀਬ ਘਰ ਦੇ ਬੱਚਿਆਂ ਨੂੰ 1 ਲੱਖ ਰੁਪਏ ਦੀ ਅਪ੍ਰੈਂਟਿਸਸ਼ਿਪ ਸਹਾਇਤਾ ਦਿੱਤੀ ਜਾਵੇ ਜਦ ਤੱਕ ਉਹਦਾ ਰੋਜ਼ਗਾਰ ਨਹੀਂ ਲੱਗਦਾ।